ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Farmers Vlog zero ਤਿੰਨ ਸੌ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦਾ ਬਾਈ ਸਾਰੇ ਵਧੀਆ ਹੋਵੋਗੇ। ਤੇ ਅੱਜ ਭਰਾਵੋ ਆਪਾਂ ਲੱਗੇ ਹਾਂ ਇੱਥੇ ਦੂਆ ਰੇਹ ਪਾਉਣ। ਦੂਏ ਰੇਹ ਦੇ ਵਿੱਚ ਆਪਾਂ ਰਲਾ ਕੇ ਕੀ ਕੀ ਪਾ ਰਹੇ ਹਾਂ, ਉਧਰ ਆਪਣੇ ਬੰਦੇ ਪਾ ਰਹੇ ਨੇ ਰੇਹ। ਤੇ ਆਪਾਂ ਦੂਏ ਰੇਹ ਦੇ ਵਿੱਚ ਰਲਾ ਕੇ ਕੀ ਕੀ ਪਾ ਰਹੇ ਹਾਂ, ਉਹ ਤੁਹਾਨੂੰ ਭਰਾਵੋ ਮੈਂ ਦੱਸਦਾ ਵੀ ਇੱਕ ਤਾਂ ਆ ਜਾਂਦੀ ਆਪਣੀ ਜਿਹੜੀ ਭਰਾਵੋ zinc ਆ ਤੇਤੀ ਪਰਸੈਂਟ ਵਾਲੀ, ਉਹ ਪਾ ਰਹੇ ਆ। ਆਹ ਆ ਗਈ ਭਰਾਵੋ zinc, zinc ਤੇਤੀ ਪਰਸੈਂਟ ਵਾਲੀ। ਇਹ ਜ਼ਰੂਰੀ ਆ ਬਾਈ, ਹਰੇਕ ਦੂਜੇ ਰੇਹ ਦੇ ਵਿੱਚ ਵੀ ਪਾ ਲੈਂਦਾ ਕੋਈ, ਪਹਿਲੇ 'ਚ zinc ਪਾ ਲੈਂਦਾ ਜਾਂ ਮਾਈਕੋਰਾ ਜਾਂ ਪਹਿਲੇ ਰੇਹ 'ਚ ਪਾ ਲੈਂਦਾ, ਪਰ ਆਪਾਂ ਭਰਾਵੋ ਪਹਿਲਾ ਰੇਹ ਖਾਲੀ ਪਾਤਾ ਸੀਗਾ, ਤਾਂ ਦੂਜੇ ਦੇ ਵਿੱਚ ਆਪਾਂ zinc ਪਾ ਰਹੇ ਹਾਂ ਤੇਤੀ ਪਰਸੈਂਟ। ਤੇ ਜਿਹੜਾ ਆਪਾਂ ਭਰਾਵੋ ਬੂਟੇ ਵਾਸਤੇ ਪਾ ਰਹੇ ਹਾਂ ਵੀ ਬੂਟੇ ਦਾ ਫਟਾਰਾ ਹੋਵੇ, ਜੜ ਦੇ ਵਿੱਚ ਜੇ ਕੋਈ ਭੁੰਡੀ ਆ, ਸੁੰਡੀ ਆ ਕੋਈ ਵੀ, ਉਹ ਮਤਲਬ ਵੀ ਉਹਦੇ ਵਾਸਤੇ ਭਾਈ ਆਪਾਂ ਕੁਬੋਟਾ ਦਾ ਪਾ ਰਹੇ ਹਾਂ। ਕੁਬੋਟਾ ਟਰੈਕਟਰ ਵੀ ਆਉਂਦਾ, ਤੁਹਾਨੂੰ ਪਤਾ ਵੀ ਜਾਨ ਕਿੰਨੀ ਹੁੰਦੀ ਆ, ਤਾਂ ਇਹਦੇ ਵਿੱਚ ਵੀ ਉਨੀ ਹੀ ਜਾਨ ਆ ਭਰਾਵੋ। ਇਹ ਵੀ ਬਾਇਓ ਆਰਗੈਨਿਕ ਮੈਨਿਓਰ ਫਰਟੀਲਾਈਜ਼ਰ ਆ ਤੇ ਕੁਬੋਟਾ ਦਾ ਪਾ ਰਹੇ ਆ ਭਰਾਵੋ। ਤੁਸੀਂ ਦੇਖ ਸਕਦੇ ਹੋ ਵੀ ਤਿੰਨ ਕਿਲੋ ਦੀ ਪੈਕਿੰਗ ਆ ਇਹ, ਇੱਕ ਕਿੱਲੇ ਦੇ ਵਿੱਚ ਤਿੰਨ ਕਿਲੋ ਦੀ ਪੈਕਿੰਗ ਪੈਂਦੀ ਆ। ਤੇ ਪਹਿਲਾਂ ਆਪਾਂ ਗ੍ਰੀਨ ਗੋਲਡ ਵੀ ਪਾ ਕੇ ਦੇਖ ਲਿਆ, ਤੇ ਤੋਂ ਪਹਿਲਾਂ ਆਪਾਂ ਜਿਹੜਾ ਪਾਇਆ ਸੀ ਕੱਲ੍ਹ ਉਹ ਫਿਪਰੋਨਿਲ ਪਾਇਆ ਤੀਜੇ ਰੇਹ ਦੇ ਨਾਲ, ਤੇ ਅੱਜ ਆਪਾਂ ਇੱਧਰ ਦੂਜੇ ਰੇਹ ਨਾਲ ਕੁਬੋਟਾ ਦਾ ਪਾ ਰਹੇ ਹਾਂ ਭਰਾਵੋ। ਇਹ ਮਨਿਓਰ ਫਰਟੀਲਾਈਜ਼ਰ ਆ, ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ ਵੀ ਤੱਤ ਕਿਹੜੇ ਕਿਹੜੇ ਨੇ। ਮੋਇਸਚਰ ਬਾਈ weight Max ਤੀਹ ਤੋਂ ਚਾਲੀ ਤੇ ਪਾਰਟੀਕਲ ਸਾਈਜ਼, ਬਲਕ ਡੈਂਸਿਟੀ ਤੇ total vibe count, N P K ਆ ਜਾਂਦਾ ਭਰਾਵੋ ਇਹਦੇ ਵਿੱਚ, ਤੇ ਬਾਕੀ ਬੈਕਟੀਰੀਆ ਵਗੈਰਾ ਸਾਰਾ ਕੁਝ ਆ ਜਾਂਦਾ, ਤੇ total organic carbon weight, nitrogen, phosphate, potash, N P K nutrients. ਤੇ ਬਾਕੀ ਭਰਾਵੋ ਤੁਸੀਂ ਇਹ ਸਾਰੇ ਸਾਲਟ ਆ ਜਾਂਦੇ ਨੇ ਇਹਦੇ ਵਿੱਚ, ਤੁਸੀਂ ਉਹ ਦੇਖ ਸਕਦੇ ਹੋ। ਤੇ ਬਾਕੀ ਨਜ਼ਾਰਾ ਬੰਨਿਆ ਪਿਆ ਪਰਲੇ ਪਾਸੇ। ਅੱਜ ਮੌਸਮ ਵੀ ਹੁਣ ਆ ਐਤਕੀ ਦਾ ਭਰਾਵੋ ਤਿੰਨ ਮਹੀਨੇ ਹੋ ਗਏ ਤਕਰੀਬਨ ਜਿੱਦਣ ਦੀ ਕਣਕ ਵੱਢੀ ਆ ਉਦਣ ਦਾ ਤਕਰੀਬਨ ਆਪਣਾ ਪੂਰਾ ਹੀ ਚੱਲ ਰਿਹਾ। ਤੇ ਬਾਕੀ ਮੌਸਮ ਪੂਰਾ ਔਸਮ ਹੋਇਆ ਵਾ। ਇੱਧਰ ਆਪਣੀ ਮੱਕੀ ਵੀ ਬਸ ਦੋ ਕੁ ਦਿਨਾਂ ਤੱਕ ਵੱਢੀ ਜਾਊਗੀ ਕੱਲ੍ਹ ਨੂੰ। ਆਹ ਪੌਦ ਹੋ ਗਈ ਮੱਕੀ ਵਾਲੇ 'ਚ। ਇੱਧਰ ਬਾਈ ਜੱਗੀ ਹੋਣੀ ਆਉਂਦੇ ਆ। ਹਾਂ ਜੀ ਜੱਗੀ ਵੀਰੇ, ਕੀ ਹਾਲ ਆ?
ਵਧੀਆ ਜੀ, ਫੁੱਲ ਕਿਰਪਾ ਬਾਬੇ ਦੀ।
ਨਜ਼ਾਰਾ ਮੌਸਮ ਐਤਕੀ ਵਧੀਆ ਨਾ?
ਮੌਸਮ ਪੂਰੀ ਕਿਰਪਾ।
ਲੈਦਾ ਟਾਈਮ ਕਹਾਂ ਚਲੋ।
आ गया सरदार जी, आ गया सदौली चक के।
ਕੌਣ ਆ ਗਿਆ? ਵੀਡੀਓ ਬਣਾ ਰਿਹਾ
बन रही है नहीं। जसकीरत पटेल लिखे आ गया, पटेल लिखे आ गया।
ਸਾਲੇ, ਪੰਜਾਬ ਲਿਖਿਆ। ਨਹੀਂ ਨਹੀਂ ਨਹੀਂ।
पंजाब नहीं।
ਲੋ ਵੀ ਜੱਟੋ, ਅੱਜ ਫੇਰ ਪੰਜਾਬ ਲਿਖਿਆ ਤੇ ਕਰੋ ਗੱਲਬਾਤ ਚੈੱਕ। ਓਏ ਲੋ ਵੀ ਜੱਟੋ, ਇੱਕ ਥੈਲਾ ਤੇ ਆਪਾਂ ਇੱਕ ਬਾਲਟੀ ਉੱਪਰ ਪਾ ਲੈਣਾ, ਤਕਰੀਬਨ ਬਾਰਾਂ ਤੇਰਾਂ ਕਿਲੋ ਦੀ ਆ ਜਾਂਦੀ ਹੈ ਇਹ ਬਾਲਟੀ। ਤੇ ਸਵਾ ਥੈਲੇ ਦਾ ਗੇੜ ਮਿੱਤਰੋ ਆਪਾਂ ਪਾ ਰਹੇ ਹਾਂ ਆਪਣੀ ਜੀਰੀ ਦੇ ਵਿੱਚ, ਕਿਉਂਕਿ ਇੱਧਰਲੇ ਕਿੱਲੇ ਵੀ ਬੜੇ ਨੇ। ਤੇ ਜਿਹੜਾ ਆਪਾਂ ਮਾਲ ਪਾ ਰਹੇ ਹਾਂ ਉਹ ਇੱਕ ਇੱਕ ਪੈਕਟ ਪਾ ਰਹੇ ਹਾਂ। ਆਹ ਤਿੰਨ ਕਿਲੋ ਦਾ ਪੈਕਟ ਆ ਜਿਹੜਾ ਬੂਟੇ ਵਾਲੀ ਦਾ, ਇਹਦਾ ਕੁਬੋਟਾ ਦਾ ਇਹ।
पानी ला, पानी ला।
ਲੋ ਵੀ ਕਿਸਾਨ ਵੀਰੋ, ਇਹ ਆਪਣੀ ਜੀਰੀ ਲੱਗੀ ਵੀ ਆ ਭਰਾਵੋ ਪੀ ਆਰ ਤਿੰਨ ਸੌ ਸਤਾਈ, ਤਕਰੀਬਨ ਇੱਕ ਜੁਲਾਈ ਨੂੰ, ਤੇ ਅੱਜ ਇਹਦੇ ਵਿੱਚ ਅਠਾਰਾਂ ਦਿਨਾਂ ਦੀ ਹੋ ਗਈ ਭਰਾਵੋ। ਤੇ ਇਹਦੇ ਵਿੱਚ ਰੇਹ ਪਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਰੇਹ ਦੇ ਵਿੱਚ ਰਲਾ ਕੇ ਆਪਾਂ ਨਾਲ ਪਾ ਰਹੇ ਹਾਂ ਬੂਟੇ ਵਾਲੀ ਤੇ ਨਾਲ ਪਾ ਰਹੇ ਹਾਂ ਤੇਤੀ ਪਰਸੈਂਟ zinc, ਤੇ ਵੀ ਇਹਦੇ ਨਾਲ ਬਟ ਜਿਹੜਾ ਬੂਝੇ ਦਾ ਫਟਾਰਾ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਵੀ ਹਲੇ ਦੋ ਦੋ ਤਿੰਨ ਤਿੰਨ ਡੰਡੇ ਨੇ ਇਹਦੇ, ਆਪਣਾ ਟਾਹਣੀਆਂ ਹੋਈਆਂ ਵੀ ਨੇ। ਤੇ ਇਹਨੇ ਹੁਣ ਜਿਹੜਾ ਫਟਾਰੇ ਵਾਲਾ ਪਾਈ ਆ, ਤੇ ਇਹਦੇ ਨਾਲ ਇੱਕੋ ਲਖਤ ਜੀਰੀ ਨੇ ਨਾਲੇ ਤੁਰ ਪੈਣਾ ਤੇ ਨਾਲੇ ਆਪਣਾ ਫਟਾਰਾ ਕਰ ਲੈਣਾ। ਕਿਉਂ ਜੱਗੀ ਜੀ, ਠੀਕ ਆ ਵੀਰੇ?
ਵਧੀਆ ਜੀ।
ਕਿਵੇਂ ਕੀ ਕਹਿੰਦੀ ਆ ਆਪਣਾ ਇਹ ਜੀਰੀ?
ਜੀਰੀ ਜਾਊ ਹੁਣ ਛਾਲਾਂ ਮਾਰਦੀ ਵੀਰੇ।
ਨਜ਼ਾਰਾ ਦਊਗੀ ਪੂਰਾ?
ਪੂਰਾ।
ਠੀਕ ਹੈ ਜੀ, ਠੀਕ ਆ।
ਨੇਰੀਆਂ ਲਿਆਂਦੀਆਂ ਪਈਆਂ ਨੇ।
ਜੀਰੀ ਸਿੱਧੀ ਤਾਂ ਨਹੀਂ ਹੈਗੀ?
ਨਹੀਂ, ਛੇਤੀ ਨਹੀਂ ਬਾਈ ਜੀਰੀ ਬਹੁਤ।
ਦੇਖ ਲਓ ਬਈ, ਇਹ ਜੀਰੀ ਆਪਣਾ ਤਕਰੀਬਨ ਸੰਘਣੀ ਹੈ, ਇੰਨੇ ਕੁ ਤੇ ਲੱਗਣੀ ਚਾਹੀਦੀ ਆ ਵੀ ਆਪਣਾ ਗਿੱਠ ਗਿੱਠ ਤੋਂ ਗਿੱਠ ਦੇ ਅੰਦਰ ਹੀ ਲੱਗਣੀ ਚਾਹੀਦੀ ਆ, ਤਾਂ ਜਾ ਕੇ ਝਾੜ ਦਿੰਦੀ ਆ। ਜੇ ਕੋਈ ਡੱਕਾ ਡੌਲਾ ਮਰ ਵੀ ਜਾਂਦਾ ਤਾਂ ਉਹਦੇ ਨਾਲ ਆਪਣੀ ਜੀਰੀ ਸਿੱਧੀ ਨਹੀਂ ਹੁੰਦੀ ਹੈਗੀ। ਤੇ ਜੱਟੋ ਜਿਹੜਾ ਆਪਾਂ ਪੈਕਟ ਪਾ ਰਹੇ ਹਾਂ, ਇਹ zinc ਦਾ ਪੰਜ ਕਿਲੋ ਦਾ ਪਾ ਰਹੇ ਹਾਂ, ਕਿੱਲੇ ਦੀ ਡੋਜ਼ ਪਾ ਰਹੇ ਹਾਂ, ਮਤਲਬ ਯੂਰੀਆ ਆਪਣਾ ਵਧਾਇਆ ਵਾ ਤੇ ਜਿਹੜੀ ਇਹਦੀ ਡੋਜ਼ ਆ ਉਹ ਉਨੀ ਪਾ ਰਹੇ ਹਾਂ। ਤਾਂ ਇੱਕ ਪੈਕਟ ਪਾ ਦਿੰਦੇ ਹਾਂ ਇਹ ਆਪਾਂ ਇਹਦਾ ਜੀ zinc ਦਾ, ਤੇ ਇੱਕ ਪਾ ਦਿੰਦੇ ਹਾਂ ਬੂਟੇ ਵਾਲੀ ਦਾ ਕੁਬੋਟਾ ਦਾ। ਤੇ ਆਹ ਇੱਕ ਇੱਕ ਕਿਲੋ ਮਾਲ ਉੱਪਰ ਫਾਲਤੂ ਸੀਗਾ, ਤੇ ਇਹ ਵੀ ਪਾ ਰਹੇ ਹਾਂ ਵੀ ਸਵਾ ਛੇ ਦਾ ਕਿੱਲਾ, ਕਿਉਂਕਿ ਕਿੱਲਾ ਵੀ ਬੜਾ ਆਪਣਾ। ਤੇ ਆਹ ਆ ਗਈ ਆਪਣੀ ਭਰਾਵੋ zinc ਤੇਤੀ ਪਰਸੈਂਟ ਵਾਲੀ। ਤੇ ਨਾਲ ਆਪਾਂ ਇਹਨੂੰ ਜਿਹੜੀ zinc ਆ ਮਿੱਤਰੋ, ਥੋੜ੍ਹਾ ਜਿਹਾ ਪਾਊਡਰ ਟਾਈਪ ਹੁੰਦਾ, ਉਹ ਉੜਨ ਲੱਗ ਜਾਂਦਾ, ਤਾਂ ਉਹਦੇ ਕਰਕੇ ਆਪਾਂ ਥੋੜ੍ਹਾ ਜਿਹਾ ਪਾਣੀ ਦਾ ਗਲਾਸ ਇੱਕ ਪਾ ਲੈਂਦੇ ਹਾਂ।
पानी अला एकरा पास।
ਤੇ ਬਾਕੀ ਚੱਲ ਰਿਹਾ ਕੰਮ ਮਾਰੋ ਮਾਰ, ਉੱਧਰਲੇ ਪਾਸੇ ਸੱਟ ਰਹੇ ਨੇ ਬੰਦੇ, ਤੇ ਆਹ ਚੋਬਰ ਦੋ ਆਪਣੇ ਵਾਲੇ ਬੰਦੇ ਰਲਾ ਰਲਾ ਦੇ ਰਹੇ ਨੇ। ਕਿਉਂ ਰਾਮੂ ਜੀ, ਥੱਕੇ ਤਾਂ ਨਹੀਂ?
नहीं, मैं तो आधा जगह हो या थकिया हो या
ਹਾਂ, ਇਹਦਾ ਫੋਰ ਬਾਏ ਫੋਰ। ਇਹ ਜੀ ਬਾਰਾਂ ਘੰਟੇ ਦੀ ਡਿਊਟੀ ਕਰਦਾ ਇਹ, ਰਾਤ ਦੇ ਜਿਹੜੇ ਬਾਰਾਂ ਘੰਟੇ ਹੁੰਦੇ ਨੇ ਉਹ ਤਾਂ ਲਾਉਂਦਾ ਇਹ ਫੋਨ ਤੇ, ਤੇ ਹੁਣ ਦਿਨ 'ਚ ਹੁਣ ਇਹਨੂੰ ਦਿੰਦੇ ਇਹਨੂੰ ਸੌਣ। ਆਈਂ ਚੱਲੇਗਾ ਪੁੱਤ। ਅੱਜ ਦੇਖੋ ਜੀ, ਇਹਦਾ ਅੱਠ ਕੁ ਵਜੇ ਨੂੰ ਇਹਦੀ ਮੁੰਡੀ ਲਟਕ ਜੂਗੀ।
ਇਹ ਹਲਾ ਬਈਆ ਰਾਤ ਨੂੰ ਨਾ ਤਾਂ ਸੋਵੇ ਨਾ ਕੁਝ ਹੋਰ ਕਰੇ, ਬਾ ਫੋਨ ਦੀ ਕੰਡੀ ਮਰੋੜੀ ਜਾਂਦਾ ਵੀ ਦੱਸ ਪਤਾ ਨਹੀਂ ਇਹਨੇ ਕਿਹੜੇ ਕੰਮ ਕਰਨੇ ਨੇ। ਐਂ ਤਾਂ ਹੋ ਗਿਆ ਇਹ ਪਾਸ। ਇਹ ਆ ਗਿਆ ਮਿੱਤਰੋ ਕਬੋਟਾ। ਕਬੋਟਾ ਹੈਗਾ ਦਾਣੇਦਾਰ ਦੇ ਕਹਿ ਦਿੰਦੇ ਜਿਹਨੂੰ ਆਪਾਂ ਵੀ ਬੂਟੇ ਦੇ ਵਿੱਚ ਜਿਹੜੀ ਵੀ ਕੋਈ ਨੁਕਸ ਹੁੰਦਾ, ਜਿਵੇਂ ਬੂ- ਜੜ੍ਹਾਂ ਆਪਣੀਆਂ ਸੁੱਕਣ ਲੱਗ ਜਾਂਦੀਆਂ ਨੇ ਜਾਂ ਪੌਦ ਆਪਣੀ ਕੱਚੀ ਹੁੰਦੀ ਆ, ਤਾਂ ਉਹਨੂੰ ਪੱਕੜ ਪੱਕੜ ਪੌਦ ਨੂੰ ਇਹ ਕੱਚੀ ਬਣਾਉਂਦਾ ਤੇ ਮਤਲਬ ਵੀ ਆਪਣਾ ਬੂਟਾ ਤੋੜਦਾ। ਕਹਿਣ ਦਾ ਭਾਵ ਵੀ ਬੂ- ਜਿਹੜਾ ਫਟਾਰਾ ਆਪਣੀ ਜੀਰੀ ਦਾ, ਉਹ ਫਟਾਰੇ ਵਾਸਤੇ ਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਹਲੇ ਆਪਣਾ ਇਹਦੇ 'ਚ ਪਹਿਲਾ ਰੇਹ ਵੀ ਨਹੀਂ ਪਿਆ।
हम्म।
ਲੋ ਵੀ ਜੱਟੋ ਕਹਿੰਦੇ ਮਾਲ ਘਟ ਗਿਆ, ਚੱਕ ਦੇ ਥੈਲਾ ਬਈ।
ए एना नहि छोड़ी भागि जेतै।
ਲੋ ਵੀ ਜੱਟੋ ਸਮਾਨ ਘਟ ਗਿਆ ਸੀਗਾ, ਲਿਆਂਦਾ ਹੀ ਆ ਕੇ ਦੁਬਾਰੇ। ਤੇ ਚੱਲ ਰਿਹਾ ਕੰਮ ਮਾਰੋ ਮਾਰ। ਉਹ ਜੋਬਰ ਪਾਰ ਤੇ ਕਹਿੰਦੇ ਵੀ ਇੱਧਰਲਾ ਟੱਕਾ ਤੇ ਨਮੇੜ ਕੀ ਜਾਣਾ। ਕਿਉਂ ਵੀ ਸ਼ੁਰੂ ਸਿਆ ਨਜ਼ਾਰਾ।
नहीं, आदमी आ रहा है उनको।
ਮੀਂਹ ਆ ਰਿਹਾ। ਇਹਨੂੰ ਐ ਕਰ, ਇਹਨੂੰ ਟਰਾਲੀ 'ਚ ਰੱਖ ਕੇ ਢੱਕ ਦੇ। ਉਹ ਆਪਾਂ ਪੰਦਰਾਂ ਕਿਲੋ ਦਾ ਪੀਪਾ ਭਰ ਕੇ ਪਾ ਦਿੰਦੇ ਆ ਵੀ ਸਾਰਿਆਂ ਨੂੰ ਇੱਕ ਬਰਾਬਰ ਰੇਹ ਆ ਜਾਂਦਾ, ਨਾ ਕਿਸੇ ਕੋਲ ਘੱਟ ਨਾ ਕਿਸੇ ਕੋਲ ਵੱਧ, ਪੀਪੇ ਪੀਪੇ ਦਾ ਹਿਸਾਬ ਵੀ ਜਿਹੜਾ ਰੇਹ ਬਚੂਗਾ ਉਹ ਬਾਅਦ ਚੋਂ ਕਰ ਲਾਂਗੇ। ਤੇ ਜੱਟੋ ਜਿਹੜਾ ਆਇਆ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਇੱਕ ਇੱਕ ਪੀਪਾ ਭਰ ਲਿਆ ਤਕਰੀਬਨ ਸਾਰਾ ਹੀ, ਵੀ ਇੱਕ ਇੱਕ ਸਾਰਿਆਂ ਨੂੰ ਹਿਸਾਬ ਕਿਤਾਬ ਬਰਾਬਰ ਆ ਜਾਊਗਾ, ਵੀ ਇੱਕ ਇੱਕ ਜੋ ਪੰਦਰਾਂ ਪੰਦਰਾਂ ਕਿਲੋ ਆ ਜਾਊਗਾ ਇੱਕ ਇੱਕ ਪੀਪਾ ਸਾਰੇ ਬੰਦੇ ਨੂੰ ਝੋਲੀਆਂ ਦੇ ਵਿੱਚ। ਜਿਹੜਾ ਵਧੂਗਾ ਉਹ ਆਪਾਂ ਬਾਅਦ ਚੋਂ ਪਾ ਲਾਂਗੇ।
ਇਹ ਆਉਣ ਜਾਣ ਦਾ ਰੇ ਪਾਤਾ ਤਾਂ ਪੂਰਾ, ਉਧਰੋਂ ਮੁੜ ਕੇ ਉਰੇ ਹੀ ਆਉਣਾ ਬੱਟ
ਹੁਣ ਦੇਖਦੇ ਆਂ ਵੀ ਆਉਣ ਆਉਣ ਜਾਣ ਹੋ ਜਾਊਗੀ ਹਰਪ੍ਰੀਤ ਚਾਚੇ।
ਯਾਰ ਕਰਨੀ ਪਊਗੀ, ਐ ਕੈਸੇ ਹੋਏਗਾ?
ਹਾਂ,
ਆ ਇੱਕ ਵਾਰੀ ਚ ਕਰਦੇ ਕੰਮ।
ਹੁਣ ਜਿਹੜੇ ਜਿਹੜੇ ਗੁਰੂ ਪੀਰ ਨੂੰ ਧਿਆਉਣਾ ਧਿਆ ਲਓ, ਪ੍ਰੀਖਿਆ ਹੈ
ਹਾਂ।
ਕਹਿਣਾ ਸਾਡੇ ਸਾਰੀ ਕਹਿਣਾ ਸਾਡੇ ਸਾਰੀ ਤੇ ਆਏ ਵੇ ਨੇ ਹੈ।
ਆ ਜਾ ਮਹਾਰਾਜ ਇੱਜ਼ਤ ਰੱਖ।
ਜੱਟੋ ਹੁਣ ਪੂਰੀ ਇਹਨਾਂ ਦੀ ਪ੍ਰੀਖਿਆ ਲਈ ਜਾਊਗੀ, ਕਿਹੜਾ ਬੰਦਾ ਆਉਣ ਜਾਣ ਕਰਦਾ ਰੇ ਦਾ ਕਿਹੜਾ। ਕਿਉਂ ਜੀ ਕੰਡਾ ਸਾਹਿਬ?
ਹਾਂਜੀ ਹਾਂ,
ਤੁਹਾਡਾ ਬਾਪੂ ਜੀ ਆ ਗਿਆ। ਬਾਪੂ ਸਤਿ ਸ੍ਰੀ ਅਕਾਲ ਜੀ।
ਇਹ ਪੂਰਾ
ਹੁਣ ਕਿਤੇ ਆਏ ਨਾ ਸਾਰੀ ਘਟਾ ਦੇ, ਸਾਰੀ ਮੋੜ ਲਿਆਉਣਾ।
ਹੱਥ ਆਪਣਾ ਪੂਰਾ ਰੱਖਿਓ
ਤੀਹ ਰੁਪਏ ਡੰਡ ਰੱਖਿਆ ਬਾਈ ਜੀ, ਜਦੋਂ ਝੋਲੀ ਚੋਂ ਘਟਾਊਗਾ ਜਾਂ ਵਧਾਊਗਾ ਆਪਣੇ ਫਾੜ ਦੇ ਵਿੱਚੋਂ।
ਬਈ, ਤੀਹ ਦੀ ਡੰਡ ਰੱਖਦੇ
ਚਾਰ ਥੈਲੇ ਤਿੰਨ ਕਿੱਲਿਆਂ ਦੇ ਇਹਨਾਂ ਦੇ।
ਝੋਲੀ ਮਗਰ ਤੀਹ ਰੁਪਏ ਹੈ ਕਿਤੇ ਸਾਰੇ।
ਇੱਕ ਝੋਲੀ ਮਗਰ ਅੱਛਾ ਤੀਹ ਰੁਪਈਏ ਨੇ ਬਾਬੇ, ਜਿਹੜਾ ਝੋਲੀ ਚੋਂ ਘਟਾਊ ਵਧਾਊਗਾ। ਦੇਖਦੇ ਆ ਹੁਣ ਕੀ ਕਹਿੰਦੇ ਨੇ ਹਿਸਾਬ ਕਿਤਾਬ ਵੀ ਝੋਲੀ ਚੋਂ ਬਚਾ ਕੇ ਕਿਹੜਾ ਲਿਆਉਂਦਾ। ਹੁਣ ਸਾਰਿਆਂ ਦਾ ਹਿਸਾਬ ਬਰਾਬਰ ਹੋ ਗਿਆ ਕਿਉਂਕਿ ਪੰਦਰਾਂ ਪੰਦਰਾਂ ਕਿਲੋ ਸਾਰਿਆਂ ਕੋਲ ਰੇਹ ਆ ਗਿਆ।
ਥੋੜਾ ਭਗਵੰਤ ਮਾਨ ਦੀ ਦਿਖਾਵਾ।
ਹੋਰ ਦਿਖਾ ਘੁੰਮ ਮਾੜਾ ਜਿਹਾ ਆ ਚੱਕ। ਯੁੱਧ ਨਸ਼ਿਆਂ ਵਿਰੁੱਧ ਬਿਨਾਂ ਬੰਦਾ ਸੋਫੀ ਵੈਸ਼ਨੂੰ ਜਮਾ ਬੰਦਾ ਵੀ ਐ ਵੀ ਕੋਈ ਚੱਕਰ ਨਹੀਂ ਹੈਗਾ ਵੀ ਕੰਮ ਸੋਫੀ ਕਰਦਾ ਬੰਦਾ। ਹੱਥ ਵਿੱਚ ਦਾ ਮਾੜਾ ਮੋਟਾ ਹੋ ਜਾਂਦਾ ਹੁੰਦਾ, ਕਹਿੰਦੇ ਮਾਹੌਲ ਚੱਲ ਬਣਾ ਦਿੰਦਾ ਹੁੰਦਾ। ਲੋ ਵੀ ਜੱਟੋ ਤੁਸੀਂ ਫਾਂਟਾਂ ਦੇਖ ਸਕਦੇ ਹੋ ਵੀ ਬਰਾਬਰ ਚੱਲ ਰਹੀਆਂ ਨੇ। ਇੱਕ ਤਾਂ ਐ ਤੁਸੀਂ ਆਹ ਦੇਖ ਲਓ ਆਪਣੀ ਜੀਰੀ ਦੇ ਵਿੱਚ ਕੋਈ ਵੀ ਫਾਂਟ ਰਹੀ ਨਹੀਂ ਹੋਈ, ਨਹੀਂ ਤਾਂ ਪਿਲਕ ਲੈਦੀ ਮਾਰਨ ਲੱਗ ਜਾਂਦੀ ਆ। ਤੇ ਬਾਕੀ ਜਿਹੜਾ ਅੱਜ ਪਾ ਰਹੇ ਆ ਆਪਾਂ ਬੂਝੇ ਵਾਸਤੇ ਪਾ ਰਹੇ ਆ ਵੀ ਜਾਂ ਪੱਤਾ ਆਪਣਾ ਪੱਤੇ ਨੂੰ ਕੋਈ ਸੁੰਡੀ ਸੰਡੀ ਲੱਗੀ ਵੀ ਹੁੰਦੀ ਉਹਦੇ ਵਾਸਤੇ ਪਾ ਰਹੇ ਹਾਂ। ਤੇ ਆਹ ਆਪਣਾ ਜੀਰੀ ਨੇ ਫਟਾਰਾ ਘੱਟ ਕਰਿਆ ਕਿਉਂਕਿ ਆਪਾਂ ਗ੍ਰੀਨ ਗੋਲਡ ਪਾਇਆ ਸੀ ਆਪਾਂ, ਉਹ ਤੋਂ ਬਾਈ ਪਰਹੇਜ਼ ਕਰਿਓ। ਗ੍ਰੀਨ ਗੋਲਡ ਆਪਣੇ ਤਾਂ ਰਿਜ਼ਲਟ ਦਿੱਤਾ ਨਹੀਂ ਉਹਨੇ ਇੰਨਾ ਕੋਈ ਖਾਸ, ਮਤਲਬ ਹੈਗਾ ਰਿਜ਼ਲਟ ਪਰ ਕੋਈ ਇੰਨਾ ਖਾਸ ਨਹੀਂ ਹੈਗਾ। ਤਾਂ ਆਪਾਂ ਹੁਣ ਤੀਰ ਇਹਦੇ ਵਿੱਚ ਫੇਰ ਪਾ ਰਹੇ ਹਾਂ ਚਮਤਕਾਰ, ਚਾਰ ਪੰਜ ਕਿਲੋ ਪਾ ਰਹੇ ਹਾਂ ਇੱਕ ਕਿੱਲੇ ਦਾ।
ਦਾ ਰਿਜ਼ਲਟ ਆ ਇਹ।
ਹਾਂ ਬੱਬੇ, ਉਹ ਤੇ ਇਹ ਹੈਗਾ ਗ੍ਰੀਨ ਗੋਲਡ ਦਾ ਰਿਜ਼ਲਟ। ਫਟਾਰਾ ਤਾਂ ਉਹਨੇ ਕਰਿਆ ਤਕਰੀਬਨ ਆਪਣਾ ਗ੍ਰੀਨ ਗੋਲਡ ਕੰਪਨੀ ਜਿਹੜੀ ਆਪਾਂ ਪਾਈ ਆ ਇਹ ਖੇਤਾਂ ਦੇ ਵਿੱਚ, ਕਿਉਂਕਿ ਇਹ ਰੇਤਲਾ ਬਾਣ ਆ ਗਿਆ ਆਪਣਾ ਜਿਹੜਾ ਉਹ ਆ ਰੇਤਲਾ। ਪਹਿਲਾਂ ਬਾਈ ਅਸੀਂ ਠੇਕੇ ਠੂਕੇ ਪਰ ਦਿੱਤੇ ਵਾ ਤਾਂ ਇੱਧਰਲਾ ਟੱਕ, ਉਹਦੇ ਕਰਕੇ ਠੇਕੇ ਵਾਲਾ ਫਿਰ ਮੱਤ ਮਾਰ ਲੈਂਦਾ, ਫਿਰ ਆਪਾਂ ਆਪ ਹੀ ਐਤਕੀ ਕਰਿਆ। ਤੇ ਕਿਉਂਕਿ ਕਬਾੜ ਕਬੂੜ ਤੁਹਾਨੂੰ ਪਤਾ ਵੀ ਠੇਕੇ ਵਾਲੇ ਥੋੜਾ ਜਿਹਾ ਗੌਰ ਨਹੀਂ ਕਰਦੇ। ਕਈ ਭਰਾ ਹੁੰਦੇ ਨੇ, ਕਹਿੰਦੇ ਹੁੰਦੇ ਨੇ ਪੰਜੇ ਉਂਗਲਾਂ ਇੱਕ ਬਰਾਬਰ ਵੀ ਨਹੀਂ ਹੁੰਦੀਆਂ, ਵੀ ਕਈ ਬੰਦੇ ਹੁੰਦੇ ਵੀ ਨੇ ਵਧੀਆ, ਵੀ ਆਪਣੀ ਫਸਲ ਪੂਰੀ ਟੌਪ ਦੀ ਕੱਢਦੇ ਨੇ, ਜਿਹੜੇ ਮਿਹਨਤ ਕਰਦੇ ਨੇ। ਬਾਕੀ ਕਬਾੜ ਕਬੂੜ ਦਾ ਇਹਦੇ 'ਚ ਘਟਿਆ ਤਕਰੀਬਨ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਇਹ ਖੇਤ ਥੋੜੇ ਜਿਹੇ ਹਲਕੇ ਨੇ, ਉਹਦੇ ਵਾਸਤੇ ਆਪਾਂ ਪੋਟਾਸ਼ ਪਟੂਸ਼ zinc ਪਾ ਦਿੰਦੇ ਹੁੰਦੇ ਆ, ਕਲੋਰੋ ਪਾ ਦਿੰਦੇ ਆ, ਬਾਕੀ ਸਾਰਾ ਕੁਝ ਪਾ ਦਿੰਦੇ ਆ। ਤੁਸੀਂ ਚੈਨਲ ਤੇ ਪਹਿਲਾਂ ਵੀ ਦੇਖ ਸਕਦੇ ਹੋ, ਆਪਾਂ ਇੱਕ ਚਾਰ ਪੰਜ ਦਿਨ ਪਹਿਲਾਂ ਪਾਈ ਸੀ ਇਹਦੇ ਵਿੱਚ ਰੇ। ਕਿਸਾਨ ਵੀਰੋ, ਜਿਹੜਾ ਆਪਾਂ ਚਮਤਕਾਰ ਪਾਇਆ, ਤੁਸੀਂ ਉਹਦਾ ਰਿਜ਼ਲਟ ਦੇਖ ਸਕਦੇ ਹੋ ਵੀ ਨਾਲ ਦੀ ਨਾਲ ਖੁਰ ਰਿਹਾ। ਤੇ ਕਿਉਂਕਿ ਇਹ ਇਹਦਾ ਹੁਣ ਜੜ ਤੇ ਲੱਗਣ ਤੇ ਹੀ ਹੈ ਇਹਨੇ ਅਸਰ ਹੁਣ ਆਪਣਾ ਪੂਰਾ, ਜਦੋਂ ਧਰਤੀ ਦੇ ਵਿੱਚ ਪਾਣੀ ਦੇ ਵਿੱਚ ਪੈ ਗਿਆ, ਨਾਲ ਦੀ ਨਾਲ ਇਹ ਨਿਕਲਿਆ ਆਉਂਦਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਨਾਲ ਦੀ ਨਾਲ ਖੁਰ ਰਿਹਾ। ਆਹ ਦੇਖੋ,
ਦਸ ਦਿਨ ਬਾਅਦ ਰਿਜ਼ਲਟ ਮਿਲੂਗਾ।
ਪੂਰਾ ਦਸ ਦਿਨ ਬਾਅਦ ਰਿਜ਼ਲਟ ਦਵਾਂਗੇ ਤੁਹਾਨੂੰ ਇਹਦਾ ਕੱਢ ਕੇ ਵੀ ਇਹਦਾ ਚਮਤਕਾਰ ਦਾ ਕੀ ਫਾਇਦਾ। ਤੇ ਬਾਬੇ ਫਾਂਟ ਦੇਖੋ, ਤੇ ਨਾਲ ਦੇਖਣ ਨੂੰ ਵੀ ਸੋਹਣਾ ਲੱਗਦਾ, ਇੱਕ ਕੰਮ ਬਹੁਤ ਖਿੱਚਿਆ ਜਾਂਦਾ ਇਹਦੇ ਨਾਲ, ਸਮਾਂ ਵੀ ਬਚਦਾ ਵੀ ਆਪਾਂ ਜੇ ਇੰਨੇ ਬੰਦਿਆਂ ਨਾਲ ਰੇਹ ਪਵਾਉਂਦੇ ਆ।
ਕੋਈ ਨਾ, ਕਿਸੇ ਕੋਲ ਵੱਧ ਘੱਟ ਰਹਿ
ਲੋ ਵੀ ਜੱਟੋ, ਫਾਂਟਾਂ ਆ ਦੇਖ ਇੱਧਰ ਬੰਦੇ ਨੇ ਇਹਦਾ ਲਿਆ ਪੂਰੇ। ਹੁਣ ਸਾਰਿਆਂ ਦੀ ਆਪਾਂ ਪ੍ਰੀਖਿਆ ਲੈਂਦੇ ਆ ਵੀ ਦੇਖਦੇ ਆ। ਬਈ ਪੰਦਰਾਂ ਪੰਦਰਾਂ ਕਿਲੋ ਪਾਇਆ, ਘੱਟ ਤਾਂ ਕਿਸੇ ਕੋਲ ਨਹੀਂ।